ਬੀਤੀ ਸੱਤ ਅੱਠ ਸਤੰਬਰ ਦੀ ਰਾਤ ਨੂੰ ਇੱਕ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਸੀ ਔਰ ਉਸ ਮਾਮਲੇ ਦੀ ਬਹੁਤ ਵੀਡੀਓ ਜਿਹੜੀ ਕਿ ਵਾਇਰਲ ਹੋਈ ਸੀਗੀ। ਮਾਮਲਾ ਸੀ ਜੂਏ ਦੀ ਲੁੱਟ ਦਾ, ਉਹ ਵੀ ਪਿਸਟਲ ਦੀ ਨੋਕ ਤੇ। ਤਾਂ ਪੁਲਿਸ ਨੇ ਜਿਹੜਾ ਕਿ ਮੁਖਬਰ ਖਾਸ ਦੀ ਇਤਲਾਹ ਤੇ ਕਾਰਵਾਈ ਕਰਦੇ ਹੋਏ ਇਸ ਮਾਮਲੇ ਵਿੱਚ ਕੁੱਲ ਦਸ ਆਰੋਪੀ ਨਾਮਜ਼ਦ ਕੀਤੇ ਨੇ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਕਿ ਆਰੋਪੀ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਪਾਸੋਂ ਇੱਕ ਪਿਸਟਲ, ਪੰਜ ਜਿੰਦਾ ਰੌਂਦ ਤੇ ਨਾਲ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਮੇਰੇ ਨਾਲ ਏਡੀਸੀਪੀ ਹਰਪਾਲ ਸਿੰਘ, ਉਹਨਾਂ ਨਾਲ ਗੱਲਬਾਤ ਕਰ ਲੈਣ। ਸਰ, ਪੂਰਾ ਮਾਮਲਾ ਕੀ ਹੈ ਜੀ?
ਇਸ ਤਰ੍ਹਾਂ ਜੀ, ਸੱਤ ਅੱਠ ਦੀ ਦਰਮਿਆਨੀ ਰਾਤ ਨੂੰ ਹੋਟਲ ਦੇ ਵਿੱਚ ਜੂਆ ਹੋ ਰਿਹਾ ਸੀ, ਜਿੱਥੇ ਕੁਝ ਬੰਦਿਆਂ ਨੇ ਆਣ ਕੇ ਤੇ ਉਸ ਜੂ ਜਿਹੜਾ ਜੂਏ ਨੂੰ ਲੁੱਟਿਆ ਪਿਸਤੌਲ ਦੀ ਨੋਕ ਤੇ, ਜਿਸ ਦੀ ਸਾਡੇ ਕੋਲ ਇਨਫੋਰਮੇਸ਼ਨ ਜਦੋਂ ਆਈ, ਉਹਦੇ ਤਹਿਤ ਅਸੀਂ ਮੁਕੱਦਮਾ ਨੰਬਰ ਇੱਕ ਸੌ ਛੱਤੀ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ। ਦਰਜ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ 'ਚ ਦੋਸ਼ੀ ਦਵਿੰਦਰ ਸਿੰਘ ਦੇ ਕੋਲੋਂ ਬੱਤੀ ਬੋਰ ਦਾ ਪਿਸਟਲ ਬਰਾਮਦ ਕੀਤਾ ਗਿਆ ਅਤੇ ਦੋਸ਼ੀ ਸੰਦੀਪ ਜਿਹੜਾ, ਉਹਦੇ ਕੋਲੋਂ ਪੰਜ ਸੌ ਵੀਹ ਟਰਾਮਾਡੋਲ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਅਤੇ ਇਹਦੇ ਨਾਲ ਰਮਨ ਜਿਹੜਾ ਕਿ ਜਿਸ ਨੇ ਕਿ ਹੋਟਲ ਮਾਲਕ ਨੇ ਆਪਣੇ ਹੋਟਲ ਵਿੱਚ ਕਮਰਾ ਖੋਲ੍ਹ ਕੇ ਜੂਆ ਕਰਵਾ ਰਿਹਾ ਸੀ ਔਰ ਜੂਆ ਖੇਡ ਰਿਹਾ ਸੀ, ਉਹਨੂੰ ਇੱਕ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਗਿਆ। ਅਤੇ ਦੋਸ਼ੀਆਂ ਦੀ ਪੁੱਛਗਿੱਛ ਦੇ ਨਾਲ ਅਤੇ ਜਿਹੜੀ ਵੀਡੀਓ ਸੀ ਉਹਦੇ ਤਹਿਤ ਜਿਹੜੇ ਦੋਸ਼ੀਆਂ ਨੂੰ ਟਰੇਸ ਕੀਤਾ ਗਿਆ। ਇਹਦੇ 'ਚ ਸੱਤ ਦੋਸ਼ੀ ਜਿਹੜੇ ਆ ਉਹ ਨੋਮੀਨੇਟ ਕੀਤੇ ਗਏ ਨੇ, ਜਿਨ੍ਹਾਂ ਨੂੰ ਜਲਦੀ ਸਾਡੀ ਪੁਲਿਸ ਪਾਰਟੀ ਜਿਹੜੀ ਗ੍ਰਿਫਤਾਰ ਕਰ ਲਏਗੀ। ਮੈਂ ਆਪ ਜੀ ਦੇ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਵਿੱਚ ਨਾਲ ਨਾਲ ਜਿਹੜੇ ਹੋਟਲਾਂ ਵਾਲੇ ਬਿਨਾਂ ਕੋਈ ਵੀ ਪ੍ਰੂਫ ਲੈਣ ਤੋਂ, ਬਿਨਾਂ ਅੰਦਰਾਜ ਕਰਨ ਤੋਂ ਹੋਟਲ ਦੇ ਕਮਰੇ ਲਾਉਂਦੇ ਆ, ਉਹਨਾਂ ਦੇ ਖਿਲਾਫ ਹੀ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ। ਕੱਲ੍ਹ ਇੱਕ ਸੌ ਉਨਤਾਲੀ ਤੇ ਇੱਕ ਸੌ ਚਾਲੀ F I R number under section ਦੋ ਸੌ ਤੇਈ ਬੀ ਐਨ ਐਸ, ਜਿਹੜੀ ਪੁਰਾਣੀ ਇੱਕ ਸੌ ਅਠਾਸੀ ਆਈ ਪੀ ਸੀ ਸੀ, ਉਹਦੇ ਤਹਿਤ ਮੁਕੱਦਮੇ ਦਰਜ ਹੋਟਲ ਮੈਨੇਜਰਾਂ ਦੇ ਖਿਲਾਫ ਦਿੱਤੇ ਗਏ ਆ। ਔਰ ਇਹ ਹੋਰ ਵੀ ਜਿਹੜੇ ਡੇਲੀ ਆ, ਜਿਹੜਾ ਵੀ ਕੋਈ ਹੋਟਲ ਵਾਲਾ ਨਹੀਂ ਦਰਾਜ ਕਰੇਗਾ ਜਾਂ ਉਹ ਬਿਨਾਂ ਕਿਸੇ ਪ੍ਰੂਫ ਦੇ ਹੋਟਲ ਦੇ ਕਮਰੇ ਲਾਏਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਇਹ ਜਿਹੜਾ ਮਾਮਲਾ ਅ, ਜੂਏ ਦੀ ਲੁੱਟ ਦਾ, ਕਿੰਨਾ ਜੂਆ ਜਿਹੜਾ ਸੀ ਉਹ ਲੁੱਟਿਆ ਗਿਆ ਸੀਗਾ?
ਦੇਖੋ ਜੀ, ਇਨਫੋਰਮੇਸ਼ਨ ਤੇ ਹੈਗੀ ਸੀ ਪੰਜ ਛੇ ਲੱਖ ਦੀ, ਲੇਕਿਨ ਜਦੋਂ ਦੋਸ਼ੀ ਇੰਟਰੋਗੇਸ਼ਨ ਹੋਇਆ, ਉਹਨਾਂ ਨੇ ਦੱਸਿਆ ਕਿ ਸੱਠ ਸੱਤਰ ਹਜ਼ਾਰ ਰੁਪਇਆ ਸੀ, ਇਸ ਤੋਂ ਜ਼ਿਆਦਾ ਨਹੀਂ ਸੀ ਹੈਗਾ। ਇਹ ਬਾਕੀ ਜੋ ਸਾਰੇ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ, ਉਹ ਤਾਂ ਹੀ ਉਸ ਤੋਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਗੱਲ ਕਲੀਅਰ ਹੋਏਗੀ।
ਕਿੰਨੇ ਅ, ਆਰੋਪੀ ਜਿਹੜੇ ਸੀ ਹਥਿਆਰਬੰਦ ਹੋ ਕੇ ਹੋਟਲ ਵਿੱਚ ਦਾਖਲ ਹੋਏ ਸੀ?
ਉਸ ਤੋਂ ਚਾਰ ਤੋਂ ਪੰਜ ਦੋਸ਼ੀ ਦੱਸ ਰਹੇ ਨੇ ਕਿ ਉਹ ਹਥਿਆਰਬੰਦ ਜਿਹੜੇ ਆ ਉਹ ਨਾਲ ਹੋ ਕੇ ਆਏ ਸੀ।
ਕੋਈ ਝਗੜਾ ਵੀ ਹੋਇਆ ਇਹਨਾਂ ਦਾ ਆਪਸ 'ਚ?
ਜਿਨ੍ਹਾਂ ਦੇ ਨਹੀਂ, ਉਸ ਤੇ ਉੱਥੇ ਦੀ ਆਪਸ 'ਚ ਬੋਲਬਾਲਾ ਹੋਇਆ, ਜਿਹੜਾ ਉਸ ਦੇ ਵਿੱਚ ਪਿਸਟਲ ਇਹਨਾਂ ਦੇ ਕੋਲ ਸੀ, ਪਿਸਟਲ ਦੀ ਨੋਕ ਦੇ ਉੱਤੇ ਤੇ ਹਥਿਆਰਾਂ ਦੀ ਨੋਕ ਦੇ ਉੱਤੇ ਉਹਨਾਂ ਨੇ ਜੂਏ ਨੂੰ ਲੁੱਟਿਆ ਸੀ।
ਪਰ ਹਥਿਆਰ ਤੇ ਕਹਿੰਦੇ ਜਿਹੜਾ ਜੂਆ ਖੇਡਦੇ ਸੀ ਉਹਨਾਂ ਕੋਲ ਵੀ ਸੀਗੇ।
ਇਹਦੇ ਬਾਰੇ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹਦੇ 'ਚ ਅਜੇ ਤੱਕ ਕੋਈ ਇਹੋ ਗੱਲ ਸਾਡੀ ਤਫਤੀਸ਼ ਸਾਹਮਣੇ ਨਹੀਂ ਆਈ।
ਤੇ ਹੁਣ ਕਾਰਵਾਈ ਕੀ ਕੀਤੀ ਗਈ ਜੀ?
ਕਾਰਵਾਈ ਪਰਚਾ ਦਰਜ ਕੀਤਾ ਜੀ, ਦੋਸ਼ੀ ਗ੍ਰਿਫਤਾਰ ਕਰਕੇ ਉਹਨਾਂ ਦਾ ਰਿਮਾਂਡ ਲਿਆ ਵਾ, ਉਹਨਾਂ ਦੀ ਇੰਟਰੋਗੇਸ਼ਨ ਸੀ ਸਟਾਫ ਚੱਲ ਰਹੀ ਆ ਅਤੇ ਜਿਹੜੇ ਬਾਕੀ ਦੋਸ਼ੀ ਆ ਉਹਨਾਂ ਦੇ ਉੱਤੇ ਰੇਡ ਕੀਤੇ ਜਾ ਰਹੇ।
ਟੋਟਲ ਦਸ ਦੋਸ਼ੀ ਨਾਮਜ਼ਦ ਕੀਤੇ ਗਏ ਨੇ।
ਅਜੇ ਤੱਕ ਦਸ ਨੇ ਜੀ, ਉਹਨਾਂ ਦੀ ਪੁੱਛਗਿੱਛ ਹੋਰ ਵੀ ਦੋਸ਼ੀ ਨੋਮੀਨੇਟ ਹੋ ਸਕਦੇ।
ਤਿੰਨ ਗ੍ਰਿਫਤਾਰ ਹੋ ਗਏ, ਸੱਤ ਗ੍ਰਿਫਤਾਰ ਕਰਨੇ ਬਾਕੀ ਨੇ ਜੀ।
ਹਾਂਜੀ, ਤਿੰਨ ਗ੍ਰਿਫਤਾਰ ਹੋ ਚੁੱਕੇ ਨੇ, ਸੱਤ ਨੇ, ਸੱਤਾਂ ਤੋਂ ਅੱਗੇ ਹੋਰ ਵੀ ਦੋ ਚਾਰ ਜਿਹੜੇ ਨੋਮੀਨੇਟ ਹੋ ਸਕਦੇ।
ਹੋਰ ਸਰ ਕੀ ਕੀ ਹਥਿਆਰ ਕੀ ਬਰਾਮਦ ਹੋਏ ਜੀ?
ਅਜੇ ਤਾਂ ਪਿਸਟਲ ਬਰਾਮਦ ਹੋਇਆ ਵਾ, ਗੋਲੀਆਂ ਬਰਾਮਦ ਹੋਈਆਂ, ਬਾਕੀ ਦੋਸ਼ੀ ਗ੍ਰਿਫਤਾਰ ਹੋਣਗੇ, ਉਹਨਾਂ ਕੋਲ ਬਾਕੀ ਵੈਪਨ ਵੀ ਤਿਆਰ।
ਨਸ਼ੀਲੀਆਂ ਦਵਾਈਆਂ ਦੀ ਤੁਸੀਂ ਗੱਲ ਕਰ ਰਹੇ ਹੋ, ਨਸ਼ੀਲੀਆਂ ਦਵਾਈਆਂ ਮਤਲਬ ਕਿਸ ਨੂੰ ਉਹ ਉਹ ਕਿੱਥੋਂ ਆ ਗਿਆ ਜੀ ਵਿੱਚ ਸੰਬੰਧ ਆ ਗਿਆ ਵਿੱਚ?
ਨਹੀਂ ਜੀ, ਸਬੰਧ ਇਸ ਤਰ੍ਹਾਂ ਜੇ ਦੋ ਜੋ ਦੋਸ਼ੀ ਗ੍ਰਿਫਤਾਰ ਕੀਤਾ ਉਹਦੇ ਕੋਲੋਂ ਰਿਕਵਰੀ ਹੋਈ ਜੀ।
ਤਾਂ ਬਿਲਕੁਲ ਜੀ, ਏਡੀਸੀਪੀ ਹਰਪਾਲ ਸਿੰਘ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ, ਸੱਤ ਅੱਠ ਸਤੰਬਰ ਦੀ ਦਰਮਿਆਨੀ ਰਾਤ ਨੂੰ ਜਿਹੜਾ ਕਿ ਹਾਲ ਬਾਜ਼ਾਰ ਵਿੱਚ ਇੱਕ ਹੋਟਲ ਵਿੱਚ ਜੂਆ ਖੇਡਿਆ ਜਾ ਰਿਹਾ ਸੀਗਾ। ਉਸ ਦੌਰਾਨ ਜਿਹੜਾ ਕਿ ਜੂਏ ਦੀ ਲੁੱਟ ਹੁੰਦੀ ਹੈ ਪਿਸਟਲ ਦੀ ਨੋਕ ਤੇ। ਉਸ ਤੋਂ ਬਾਅਦ ਜਿਹੜਾ ਕਿ ਇਹ ਬਹੁਤ ਵੀਡੀਓ ਵਾਇਰਲ ਹੋਈ ਸੀ ਔਰ ਪੁਲਿਸ ਨੇ ਇਸ ਮਾਮਲੇ ਵਿੱਚ ਕੇਸ ਦਰਜ ਕੀਤਾ ਸੀ ਔਰ ਇਸ ਮਾਮਲੇ ਵਿੱਚ ਦਸ ਆਰੋਪੀ ਨਾਮਜ਼ਦ ਕੀਤੇ ਗਏ ਸੀ, ਜਿਨ੍ਹਾਂ ਵਿੱਚੋਂ ਤਿੰਨ ਆਰੋਪੀ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਵਿੱਚੋਂ ਇੱਕ ਹੋਟਲ ਦਾ ਮਾਲਕ ਹੈ ਔਰ ਨਾਲ ਜਿਹੜੇ ਦੋ ਆਰੋਪੀ ਨੇ ਜਿਨ੍ਹਾਂ ਨੇ ਜੂਆ ਲੁੱਟਿਆ ਸੀ ਔਰ ਜੂਆ ਜਿਹੜੇ ਖੇਡਦੇ ਸੀ ਉਹ ਆਰੋਪੀ ਵੀ ਔਰ ਹੋਰ ਜਿਹੜੇ ਆਰੋਪੀ ਨਾਮਜ਼ਦ ਨੇ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਲਗਾਤਾਰ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ, ਕਿਉਂਕਿ ਇਹ ਬਹੁਤ ਸਨਸਨੀਖੇਜ਼ ਮਾਮਲਾ ਸੀ ਔਰ ਇਸ ਦੀ ਵੀਡੀਓ ਜਿਹੜੀ ਕਾਫੀ ਵਾਇਰਲ ਹੋਈ ਸੀਗੀ। ਕਰੀਬ ਕਰੀਬ ਸੱਤ ਅੱਠ ਸਤੰਬਰ ਦੀ ਦਰਮਿਆਨੀ ਰਾਤ ਨੂੰ ਡੇਢ ਵਜੇ ਦੇ ਕਰੀਬ ਜਿਹੜਾ ਕਿ ਹਥਿਆਰਾਂ ਦੀ ਨੋਕ ਤੇ ਜਿਹੜਾ ਕਿ ਇਹ ਜੂਆ ਇਸ ਦੀ ਲੁੱਟ ਕੀਤੀ ਗਈ ਸੀ। ਤਾਂ ਹੁਣ ਪੁਲਿਸ ਨੇ ਜਿਹੜੇ ਕਿ ਤਿੰਨ ਆਰੋਪੀ ਗ੍ਰਿਫਤਾਰ ਕਰ ਲਏ ਨੇ ਔਰ ਬਾਕੀ ਆਰੋਪੀਆਂ ਦੀ ਗ੍ਰਿਫਤਾਰੀ ਵਾਸਤੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।